ਕਾਕੇ ਦਾ ਨਾਂ ਜਸ਼ਨਪ੍ਰੀਤ ਸਿੰਘ ਸੀਗਾ ਜੀ। ਇਹਨਾਂ ਦੀ ਉਮਰ ਇੱਕੀ ਕੁ ਸਾਲ ਸੀ ਤਕਰੀਬਨ।
ਕੀ ਸਾਲ?
ਛੇ ਹਾਂ, ਸੱਤ ਕੁ ਮਹੀਨੇ।
ਬਹੁਤ ਗਰੀਬ ਪਰਿਵਾਰ ਸੀਗਾ ਜੀ।
ਹਾਂ, ਬਹੁਤ ਗਰੀਬ, ਹਾਲਾਤ ਬਹੁਤ ਮਾੜੇ ਆ, ਤੁਹਾਨੂੰ ਦਿਸੀ ਜਾਂਦਾ ਜੀ।
ਹਾਂਜੀ ਹਾਂਜੀ।
ਤੇ ਕੋਈ ਹੋਰ ਇਨਕਮ ਦਾ ਸਾਧਨ ਨਹੀਂ ਸੀਗਾ। ਮਿਹਨਤ ਕਰਕੇ ਆਪਦੀ ਬਲਬੂਤੇ ਤੇ ਹੋਇਆ ਸੀ ਭਰਤੀ, ਜ- ਦੇਸ਼ 'ਚ ਸੇਵਾ ਦਾ ਜਜ਼ਬਾ ਰੱਖਦਾ ਸੀਗਾ।
ਹਾਂ ਹਾਂ।
ਤੇ ਵੀਹ ਕੁ ਦਿਨਾਂ ਦਾ ਹੀ ਇਹਦੀ ਟ੍ਰੇਨਿੰਗ ਪੂਰੀ ਹੋ ਕੇ ਤੇ ਇਹਨੇ ਛੁੱਟੀ ਆਉਣਾ ਸੀਗਾ। ਅਚਾਨਕ ਅਠਾਰਾਂ ਤਰੀਕ ਨੂੰ ਇਹਨਾਂ ਨੂੰ ਕੋਈ ਅਟੈਕ ਆ ਗਿਆ। ਉੱਥੇ ਰਾਮਗੜ੍ਹ ਸੀਗਾ ਸੈਂਟਰ 'ਚ ਟ੍ਰੇਨਿੰਗ ਕਰਦਾ। ਅਟੈਕ ਆਉਣ ਨਾਲ ਫਿਰ ਇਹਨਾਂ ਦੀ ਡੈਥ ਹੋ ਗਈ ਹੈ ਜੀ।
ਤੇ ਕਿਸ ਤਰ੍ਹਾਂ ਦਾ ਮਤਲਬ ਵਿਆਹੁਣ ਵਾਲਾ ਸੀਗਾ ਮੁੰਡਾ ਜੀ? ਕਿਸ ਤਰ੍ਹਾਂ ਦੇ ਉਹਨਾਂ ਦੇ ਉਮੀਦਾਂ ਸੀ, ਚਾਅ ਸੀ ਉਹਨਾਂ ਦੇ?
ਹਾਂਜੀ, ਅਨਮੈਰਿਡ ਸੀ, ਇੱਕੀ ਸਾਲ ਦੀ ਉਮਰ ਸੀ। ਹਾਂਜੀ।
ਉਮੀਦਾਂ ਸੀ ਕਿਸ ਤਰ੍ਹਾਂ ਦੀਆਂ ਸੀਗੀਆਂ?
ਉਹ ਅਸੀਂ ਇੱਕੀ ਸਾਲ ਦੇ ਬੱਚੇ ਤੇ ਮਾਪਿਆਂ ਨੂੰ ਉਮੀਦਾਂ ਹੀ ਹੁੰਦੀਆਂ, ਤੇ ਮਾਂ ਹੀ ਸੀ, ਨਾਲ ਇਹਦਾ ਛੋਟਾ ਬ੍ਰਦਰ ਸੀਗਾ।
ਹਾਂਜੀ ਹਾਂਜੀ।
ਉਮੀਦਾਂ ਸੀ ਵੀ ਹੁਣ ਘਰ ਦੇ ਕੋਈ ਹਾਲਾਤ ਸੁਧਰਨਗੇ, ਤੇ ਆਮਦਨ ਦਾ ਸਾਧਨ ਹੈ ਨਹੀਂ ਸੀ, ਇਹੋ ਹੀ ਸੀਗਾ ਜੀ।
ਹਾਂ ਹਾਂ। ਪਰ ਇਹਨਾਂ ਨੂੰ ਇਹ ਨਹੀਂ ਪਤਾ ਘਰੇ ਲਾਸ਼ ਹੈ।
ਹਾਂ, ਇਹਨਾਂ ਨੂੰ ਇਹ ਨਹੀਂ ਪਤਾ ਕਿ ਇਸ ਤਰ੍ਹਾਂ ਹਾਲਾਤ ਚ ਆਊਗਾ। ਇਹਨਾਂ ਨੇ ਆਪ- ਆਪ- ਪਿਛਲੇ ਸੰਡੇ ਨੂੰ ਆਪਦੀ ਮਦਰ ਨਾਲ ਗੱਲ ਕੀਤੀ ਸੀ, ਮਾਤਾ ਮੈਂ ਪੰਦਰਾਂ ਦਿਨਾਂ ਨੂੰ ਆਊਂਗਾ, ਵਾ ਕੋਈ ਪ੍ਰੋਗਰਾਮ ਕਰਾਂਗੇ, ਖੁਸ਼ੀਆਂ ਨਾਲ ਆਉਣਾ ਸੀਗਾ। ਪਰ ਇਹ ਆਸ ਨਹੀਂ ਸੀ ਕਿ ਵੀ ਇਹਨੇ ਇਸ ਤਰੀਕੇ ਨਾਲ ਇੱਥੇ ਆਉਣਾ ਜੀ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਪੁਰਜੋਰ ਤੇ ਵੀ ਇਹ ਸਰਕਾਰ ਪਰਿਵਾਰ ਦੀ ਸਾਰ ਲਈ ਜਾਵੇ, ਜੋ ਸ਼ਹੀਦ ਨੂੰ ਬਰ- ਦਾ ਦਰਜਾ ਦੇ ਕੇ ਛੋਟੇ ਕਾਕੇ ਨੂੰ ਕੋਈ ਨੌਕਰੀ ਦਿੱਤੀ ਜਾਵੇ, ਕਿਉਂਕਿ ਉਹਨਾਂ ਦੇ ਕੋਈ ਰੁਜ਼ਗਾਰ ਜਾਂ ਰੋਟੀ ਦਾ ਸਾਧਨ ਚੱਲ ਸਕੇ।
ਤੇ ਬੜੇ ਦੁਖੀ ਮਨ ਨਾਲ ਕਹਿ ਰਿਹਾ ਵੀ ਅ, ਲੋਹਗੜ੍ਹ ਪਿੰਡ ਸਾਡਾ ਇਤਿਹਾਸਕ ਪਿੰਡ ਹੈ ਔਰ ਸਾਡਾ ਇਹ ਭਰਾ ਸੀਗਾ ਔਰ ਇਸ ਪਰਿਵਾਰ ਨੇ ਬਹੁਤ ਹੀ ਤਸ਼ੱਦਦ ਬਹੁਤ ਝੱਲੀ। ਇਸ ਪਰਿਵਾਰ ਨੇ ਬਹੁਤ ਗਰੀਬੀ ਵੇਖੀ ਹੈ। ਘਰ ਦੇ ਤੁਸੀਂ ਹਾਲਾਤ ਵੇਖੇ ਵੇਖੋ, ਇਹਨਾਂ ਦੀ ਮਦਰ ਨੇ ਦਿਹਾੜੀਆਂ ਕਰ ਕਰਕੇ ਔਰ ਇਸ ਬੱਚੇ ਨੇ ਆਪ ਦਿਹਾੜੀਆਂ ਕਰ ਕਰਕੇ, ਪੜ੍ਹ ਪੜ੍ਹ ਕੇ, ਔਰ ਆਹ ਸਾਰੇ ਪਿੰਡ ਦੇ ਲੋਕ, ਕਿਉਂਕਿ ਅਸੀਂ ਸਾਰੇ ਵ- ਵਿਚਰਦੇ ਇੱਕ ਦੂਸਰੇ ਵਿੱਚ ਤੇ ਅਕਸਰ ਹੀ ਮਿਲਣਾ ਰਹਿੰਦਾ ਸਾਡਾ, ਬਟ ਇਹ ਬਹੁਤ ਵੱਡੀ ਮੰਦਭਾਗੀ ਘਟਨਾ ਹੈ ਇਸ ਤਰੀਕੇ ਦਾ ਉਹਦਾ ਚਲੇ ਜਾਣਾ। ਸੋ ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਵੀ ਸਰਕਾਰ ਉਹਨੂੰ ਸ਼ਹੀਦ ਦਾ ਦਰਜਾ ਦੇਵੇ, ਕਿਉਂਕਿ ਅਗਨੀਵੀਰ ਸਕੀਮ ਦੇ ਵਿੱਚ ਉਹ ਤਹਿਤ ਟ੍ਰੇਨਿੰਗ ਤੇ ਸੀਗਾ ਉਹ। ਉਹਦੇ ਦੌਰਾਨ ਅਹ, ਕੀ ਮਿਸ ਹੈਪਨਿੰਗ ਹੋਈ ਇਹ ਤਾਂ ਪਤਾ ਨਹੀਂਗਾ, ਉਹਦਾ ਉਹਨਾਂ ਨੂੰ ਅਫਸਰ ਨੂੰ ਪਤਾ। ਲੇਕਿਨ ਇਹ ਆ ਵੀ ਪ੍ਰਮਾਤਮਾ ਇਹਨੂੰ ਚੜ੍ਹਦੀ ਕਲਾ ਬਖਸ਼ੇ, ਆਪ ਦੇ ਚਰਨਾਂ 'ਚ ਨਿਵਾਸ ਬਖਸ਼ੇ। ਔਰ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇੱਕ ਕਰੋੜ ਰੁਪਏ ਦੀ ਰਾਸ਼ੀ ਔਰ ਸ਼ਹੀਦ ਦਾ ਦਰਜਾ, ਔਰ ਇਹਦਾ ਛੋਟਾ ਭਰਾ ਹੈ ਜੀ, ਉਹਨੂੰ ਨੌਕਰੀ ਜ਼ਰੂਰ ਮਿਲਣੀ ਚਾਹੀਦੀ ਹੈ ਫੌਜ ਦੇ ਵਿੱਚ, ਕਿਉਂਕਿ ਉਹਦੀ ਵੀ ਉਮਰ ਇੱਕੀ ਵੀਹ ਸਾਲ ਦੀ ਹੈਗੀ ਆ। ਸੋ ਉਹਦੀ ਹਾਈਟ ਵੀ ਚੰਗੀ ਹੈ। ਸੋ ਪਰਿਵਾਰ ਦੇ ਹਾਲਾਤ ਤੁਸੀਂ ਦੇਖ ਹੀ ਲਏ ਨੇ। ਸੋ ਇਸ ਕਰਕੇ ਅਸੀਂ ਸਾਰੇ ਪਿੰਡ ਦੇ ਲੋਕ ਔਰ ਸਾਰੇ ਅ, ਜ਼ਿਲ੍ਹੇ ਫਿਰੋਜ਼ਪੁਰ ਦੇ ਲੋਕ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ।
ਮੇਰਾ ਕਰਨਦੀਪ ਸਿੰਘ, ਮੇਰੇ ਬ੍ਰਦਰ।
ਇਹ ਬ੍ਰਦਰ ਸੀਗਾ ਤੁਹਾਡਾ?
ਹਾਂਜੀ, ਵੱਡਾ ਭਰਾ ਸੀ।
ਹਾਂ ਹਾਂ। ਕਿੱਥੇ ਕਦੋਂ ਭਰਤੀ ਹੋਇਆ ਸੀ?
ਅਤੇ ਜੀ ਇਹ ਦੋ ਹਜ਼ਾਰ ਪੱਚੀ 'ਚ ਭਰਤੀ ਹੋਇਆ ਸੀ। ਛੱਬੀ ਅਪ੍ਰੈਲ ਨੂੰ ਅਸੀਂ ਇਹਨੂੰ ਟ੍ਰੇਨ ਚੜ੍ਹਾ ਕੇ ਆਏ। ਇੱਕ ਮਈ ਤੋਂ ਇਹਦੀ ਟ੍ਰੇਨਿੰਗ ਸਟਾਰਟ ਸੀ ਅਤੇ ਕੁੱਲ ਮੇਰੇ ਹਿਸਾਬ ਸਾਢੇ ਛੇ ਮਹੀਨੇ ਇਹਨੂੰ ਹੋਏ ਸੀ ਅਤੇ ਟ੍ਰੇਨਿੰਗ ਦੇ ਵਿੱਚ ਬਾਰਾਂ ਦਸੰਬਰ ਨੂੰ ਇਹਨੇ ਆਉਣਾ ਸੀ ਪਿੰਡ ਵਾਪਸੀ, ਛੁੱਟੀ 'ਤੇ ਸੀ।
ਅੱਛਾ। ਹੂੰ ਹੂੰ।
ਅਤੇ ਜੋ ਸਾਨੂੰ ਬੀਤੇ ਕੱਲ੍ਹ ਪਤਾ ਲੱਗਿਆ, ਅਠਾਰਾਂ ਤਰੀਕ ਨੂੰ ਸੁਬਾਹ ਅੱਠ ਵਜੇ ਪਤਾ ਲੱਗਿਆ ਜੀ। ਇਹ ਕਹਿੰਦੇ ਐਮਰਜੈਂਸੀ 'ਚ ਜੀ ਆਈ ਸੀ ਯੂ 'ਚ ਲੈ ਲੈ ਕੇ ਗਏ ਹੋਏ ਜੀ। ਇਹਨੂੰ ਦੌੜਦੇ ਸਮੇਂ ਇਹਨੂੰ ਕੋਈ ਭੱਜਦੇ ਭੱਜਦੇ ਦੌੜਦੇ ਨੂੰ ਪਤਾ ਨਹੀਂ ਦਿਮਾਗ 'ਤੇ ਕੋਈ ਟੈਨਸ਼ਨ ਪਈ, ਦਿਲ ਦਾ ਦੌਰਾ ਪਿਆ, ਅਟੈਕ ਹੋਇਆ। ਇਹਨੂੰ ਹਸਪੀਟਲ ਐਮਰਜੈਂਸੀ ਲੈ ਗਏ। ਉੱਥੇ ਦਸਾਂ ਪੰਦਰਾਂ ਮਿੰਟਾਂ ਬਾਅਦ ਜਦੋਂ ਗੱਲ ਸਾਡੇ ਨਾਲ ਕੀਤੀ, ਦਸਾਂ ਪੰਦਰਾਂ ਮਿੰਟਾਂ ਬਾਅਦ ਫੋਨ ਲਾ ਤਾ ਜੀ, ਜੀ ਇਹਦੀ ਮ੍ਰਿਤੂ ਹੋ ਗਈ। ਅਠਾਰਾਂ ਤਰੀਕ ਨੂੰ ਬੀਤੇ ਕੱਲ੍ਹ ਹੀ ਹੋਈ ਸੀ ਮ੍ਰਿਤੂ ਇਹਦੀ।
ਠੀਕ। ਹੁਣ ਘਰੇ ਡੈੱਡ ਬੋਡੀ ਆਈ ਹੁਣ?
ਡੈੱਡ ਬੋਡੀ ਕੱਲ੍ਹ ਰਾਤੀ ਦਸ ਵਜੇ ਆਈ ਜੀ, ਸਾਢੇ ਦਸ ਵਜੇ, ਜੋ ਅਸੀਂ ਅੰਮ੍ਰਿਤਸਰ ਤੋਂ ਮਾਸ- ਮੇਰੇ ਨਾਲ ਦੇ ਬ੍ਰਦਰ ਲੈ ਕੇ ਆਏ ਜੀ, ਅ, ਫੌਜੀ ਸਾਹਿਬ ਦੇ ਨਾਲ।
ਕਿਹੜੀ ਜਗ੍ਹਾ ਤੇ ਮੌਤ?
ਮਾਦਰ ਜੀ ਰਾਮਗੜ੍ਹ ਰਾਂਚੀ 'ਚ, ਝਾਰਖੰਡ ਦੇ ਸਟੇਟ 'ਚ।
ਝਾਰਖੰਡ। ਝਾਰਖੰਡ।
ਹਾਂਜੀ।
ਕਾਹਦੀ ਇੱਥੇ ਟ੍ਰੇਨਿੰਗ ਸੀ?
ਇੱਥੇ ਅਗਨੀਵੀਰ ਦੀ ਆਰਮੀ ਦੀ ਟ੍ਰੇਨਿੰਗ ਚੱਲੀ ਜਾਂਦੀ ਜੀ ਇਹਨਾਂ ਦੀ।
ਟ੍ਰੇਨਿੰਗ ਚੱਲੀ, ਭਰਤੀ ਵੀ ਉਦੋਂ ਹੀ ਹੋਈ ਸੀ?
ਭਰਤੀ ਦੋ ਹਜ਼ਾਰ ਰਨਿੰਗ ਦੀ ਟ੍ਰੀਟਮੈਂਟ ਦੀ ਚੱਲੀ ਜਾਂਦੀ ਸੀ, ਰਨਿੰਗ ਕਰੀ ਜਾਂਦੇ ਸੀ ਅਜੇ ਤਾਂ ਆਪਦੀ।
ਜੁਆਇਨਿੰਗ ਸੀਗੀ ਇਹਨਾਂ ਦੀ?
ਮੇਰਾ ਨਾਮ ਅਮਰਜੀਤ ਕੌਰ ਆ।
ਅਮਰਜੀਤ ਜੀ, ਇੱਕ ਪੁੱਤਰ ਸੀ ਤੁਹਾਡਾ?
ਮੇਰਾ ਬੇਟਾ ਸੀ।
ਇਹ ਕਦੋਂ ਭਰਤੀ ਕੀਤਾ ਸੀ ਤੇ ਕਿਵੇਂ?
ਦੋ ਆਹ ਹੁਣੀ ਹੋਇਆ ਸੀ ਭਰਤੀ, ਸੱਤ ਮਹੀਨੇ ਹੋ ਗਏ ਹਲੇ ਗਏ ਨੂੰ ਟ੍ਰੇਨਿੰਗ ਤੇ, ਆ ਹੁਣੀ ਛੱਡ ਗਏ ਸੀ ਇਹਨੂੰ ਤਾਂ।
ਹੈਂ। ਕਿਸ ਤਰ੍ਹਾਂ ਦੀਆਂ ਰੀਝਾਂ ਸੀ ਤੁਹਾਨੂੰ ਮਤਲਬ ਇਹਦਾ?
ਮੇਰੀਆਂ ਰੀਝਾਂ ਬਹੁਤ ਸੀਗੀਆਂ। ਮੈਨੂੰ ਕਹਿੰਦਾ ਸੀ, ਮੰਮੀ ਆਪਾਂ ਐ ਕਰਾਂਗੇ, ਜੋ ਕਰਾਂਗੇ, ਤੂੰ ਮੇਰੇ ਸਿਰ ਤੇ ਬਹਿ ਕੇ ਐਸ਼ ਕਰਨੀ ਆ, ਕੋਈ ਗੱਲ ਨਹੀਂ। ਕਹਿੰਦਾ ਘਬਰਾਉਣੀ ਬਸ, ਮਹਾਰਾਜ ਨੇ ਬਹੁਤ ਕੁਝ ਦੇਤਾ ਮੈਨੂੰ।
ਪੁੱਤਰ ਵਿਆਹਣਾ ਸੀਗਾ ਇਹਦਾ ਤੁਹਾਡੇ?
ਪੁੱਤਰ ਵੀ ਆਉਣਾ ਸੀ ਮੈਂ, ਇਹ ਤਾਂ ਕੋਈ ਲਾਡ ਚਾਅ ਕੀਤੇ ਪੂਰੇ ਨਹੀਂ ਹੋਏ ਮੇਰੇ। ਆਏ ਆਏ ਆਏ।
ਕਿਸ ਤਰ੍ਹਾਂ ਦੀਆਂ ਰੀਝਾਂ ਸੀ ਤੁਹਾਨੂੰ ਵੀ ਭਰਤੀ ਹੋ ਕੇ ਵੀ ਘਰ ਦੇ ਹਾਲਾਤ ਵੀ ਸੁਧਾਰੇਗਾ?
ਘਰ ਦੇ ਹਾਲਾਤ, ਮੈਨੂੰ ਸ਼ੌਕ ਸੀਗਾ, ਕਹਿੰਦਾ ਸੁਧਾਰੂੰਗਾ ਮੈਂ ਮੰਮੀ। ਗਰੀਬੀ ਤਾਂ ਸਾਡੀ ਨਿਕਲੀ ਨਹੀਂ, ਜੋ ਆ ਗਿਆ ਏ। ਆਏ ਪਹਿਲਾਂ ਪਿਓ ਪੂਰਾ ਹੋ ਗਿਆ, ਮੁੜ ਕੇ ਗਿਆ ਏ ਹੋ ਗਿਆ। ਆਏ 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 ਹਮ, ਆਏ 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 ਆਏ, ਕੀ ਕਵਾਂ ਮੈਂ?
ਹੁਣ ਕੀ ਮੰਗ ਹੈ ਤੁਹਾਡੀ? ਅੱਜ ਤੁਹਾਡਾ ਪੁੱਤਰ ਜਾਣ ਗਿਆ, ਕੀ ਮੰਗ ਹੈ ਤੁਹਾਡੀ?
ਜਿਹੜਾ ਪੁੱਤ ਚਲਾ ਗਿਆ, ਉਹਦੀ ਕੀ ਮੰਗ ਹੋ ਸਕਦੀ ਆ?
ਆਏ ਕੀ ਪੁੱਤ ਗਿਆ ਮੇਰਾ। ਆਏ ਤੈਨੂੰ ਵੀ ਪਤਾ ਹੀ ਆ। ਆਏ ਮੈਂ ਕੀ ਕਰਾਂ? ਆਏ ਸਾਡੇ ਨਾਲ ਸ਼ਿਕਾਇਤ ਕੀ ਹੋਇਆ ਸੀਗਾ? ਮੇਰਾ ਤਾਂ ਇਸੇ ਦੀ ਆਸ ਸੀਗੀ। ਆਏ ਮੇਰਾ ਸ਼- ਮੇਰਾ ਤਾਂ ਕੁਝ ਨਹੀਂ ਰਹਿ ਗਿਆ, ਮੇਰੇ ਪੱਲੇ ਕੀ ਆ?
ਪੱਲੇ ਕੀ ਇਹਨਾਂ ਨੇ ਕਰਜ਼ਾ ਚੱਕ ਚੱਕ ਕੇ ਤਾਂ ਲੈ ਕੇ ਕਰਵਾਇਆ ਸੀ ਪਰ।
ये थोड़ा सा पीटी करते बाद थोड़ा सा इसको चक्कर सा आया, उसके बाद गिर गया ये, बस इतना सा है। बाकी उसके बाद तो ऑफिस मतलब डॉक्टरी कार्रवाई हुई है, उसके बाद तो ज़्यादा नहीं बोल सकता। मतलब कि हमारे सामने यही हुआ कि ये थोड़ा सा भाग रहा था, भाग के रुका, नीचे बैठ गया और बैठ के मतलब इसको अ, बेहोश टाइप हो गया ये, इतना ही।
आज जो रीति समारोह जैसे ही कर रहे।
जो हमारा जो हमारा ब- बनता है उसको हमने की- किया है जितना इसका बनता है। और ये हमारा नहीं बनता है, ये जो यहाँ के जो लोकल्स है उनका ज़्यादा इसमें इन्वॉल्वमेंट रहता है। हम तो वहाँ से आके यहाँ पर अ, मतलब बॉडी को ले लेके यहाँ पर आए थे।
ਮੇਰਾ ਨਾਮ ਮਨਜਿੰਦਰ ਕੌਰ ਆ, ਮੇਰਾ ਭਾਂਜਾ ਸੀਗਾ।
ਹਾਂਜੀ, ਕਿਸ ਤਰ੍ਹਾਂ ਦੀ ਸੀ ਇਹ ਭਰਤੀ ਹੋਇਆ ਤੇ ਕਿਸ ਤਰ੍ਹਾਂ ਦੇ ਗਰੀਬ ਗਰੀਬੀ ਦੇ ਹਾਲਾਤ ਸੀ?
ਬਹੁਤ ਗਰੀਬੀ ਆ, ਛੋਟੇ ਹੁੰਦਿਆਂ ਦਾ ਪਿਤਾ ਦੀ ਡੈਥ ਹੋ ਗਈ ਆ। ਮਸਾਂ ਮਾਂ ਨੇ ਲੋਕਾਂ ਦਾ ਕੰਮ ਕਰ ਕਰਕੇ ਇਹਨੂੰ ਭਰਤੀ ਕਰਾਇਆ ਸੀ, ਪਰ ਨਹੀਂ ਸਾਨੂੰ ਨਹੀਂ ਸੀ ਪਤਾ ਵੀ ਆਹ ਦਿਨ ਵੀ ਸਾਡੇ ਤੇ ਆਉਣਾ ਵਾ। ਪੰਦਰਾਂ ਦਿਨਾਂ ਤਾਈਂ ਇਹਨੇ ਟ੍ਰੇਨਿੰਗ ਪੂਰੀ ਕਰਕੇ ਆ ਜਾਣਾ ਸੀਗਾ।
ਕੀ ਉਮੀਦਾਂ ਸੀਗੀਆਂ ਮਤਲਬ ਘਰ ਦੇ ਹਾਲਾਤ?
ਉਮੀਦਾਂ ਬਹੁਤ ਸੀ, ਤੁਸੀਂ ਹਾਲਾਤ ਦੇਖਦੇ ਹੀ ਹੋ ਘਰ ਦੇ, ਕੀ ਉਮੀਦ ਹੋ ਸਕਦੀ ਆ?
ਹੂੰ ਹੂੰ।
ਛੋਟਾ ਭਰਾ ਵਾ, ਪਿਓ ਵਾਂਗੂ ਰੱਖਦਾ ਸੀਗਾ ਵੀ ਮੇਰਾ ਛੋਟਾ ਬੇਟਾ ਵਾ।
ਹੂੰ
ਤੇ ਉਮੀਦ ਤੁਹਾਨੂੰ ਪਤਾ ਹੀ ਹੈ ਕੀ ਹੋ ਸਕਦੀ ਆ।
ਹੂੰ
ਘਰ ਦੇ ਹਾਲਾਤ ਬਹੁਤ ਮਾੜੇ ਆ।
ਹਾਲਾਤ ਸੁਧਾਰਨੀ, ਆਰਮੀ ਚ ਭਰਤੀ ਹੋਇਆ ਸੀਗਾ?
ਆਰਮੀ ਚ ਭਰਤੀ ਹੋਇਆ ਸੀ, ਹਾਂਜੀ, ਅਗਨੀਵੀਰ।
ਅਗਨੀ। ਅੱਛਾ, ਬਹੁਤ ਖਤਰਨਾਕ ਹੈ ਜੀ ਅੱਗੇ।
ਹਾਂਜੀ ਹਾਂਜੀ।
ਇਹ ਕਿਸ ਤਰ੍ਹਾਂ ਦਾ ਉੱਥੇ ਦਿਲ ਦਾ ਦੌਰਾ ਪਿਆ?
ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ ਇਹ ਕੀ ਹੋਇਆ ਕੀ ਨਹੀਂ ਹੋਇਆ।
ਹਾਂ।
ਸਾਡੇ ਕੋਲੇ ਤਾਂ ਹੀ ਆਇਆ ਵਾ, ਅਸੀਂ ਕਿਹੜਾ ਕੋਲੇ ਸੀਗੇ।
ਹਾਂ, ਤਿਰੰਗੇ ਚ ਲਪੇਟ ਕੇ ਆਈ ਤੁਹਾਡੇ ਕੋਲ ਲਾਸ਼?
ਅਸੀਂ ਕ- ਪੇਟੀ 'ਚ ਪੇਟੀ 'ਚ ਬੰਦ ਕੀਤਾ ਤਿਰੰਗਾ ਇਹਨਾਂ ਨੇ ਹੁਣ ਪਾਇਆ।
ਹੂੰ। ਹੁਣ?
ਸਾਨੂੰ ਨਹੀਂ ਪਤਾ ਇਹਦੇ ਨਾਲ ਕੀ ਬੀਤੀ ਕੀ ਨਹੀਂ ਬੀਤੀ, ਇਹ ਉਹਨਾਂ ਨੂੰ ਪਤਾ ਜਾਂ ਇਹਨੂੰ ਪਤਾ।
ਕਹਿੰਦਾ ਮੈਂ ਵਰਦੀ ਪਾਉਣੀ ਆ, ਵਰਦੀ ਵੀ ਨਹੀਂ ਪਾਈ ਇਹਨੇ ਤਾਂ।
ਇਹਨੂੰ ਵਰਦੀ ਦਾ ਸ਼ੌਂਕ ਸੀ, ਵਰਦੀ ਵੀ ਨਹੀਂ ਪਾਈ ਇਹਨਾਂ ਨੇ।
ਕਹਿੰਦੇ ਵਰਦੀ ਪਾਉਣੀ ਆ,
ਹੂੰ।
ਕਹਿਣਾ ਸੀ ਮੈਂ ਵਰਦੀ ਪਾ ਕੇ ਆਉਂਗਾ।
ਅਸੀਂ ਤਾਂ ਵਰਦੀ ਵੀ ਨਹੀਂ ਪਾਈ। ਕਹਿੰਦਾ ਮੈਂ ਪੱਗ ਬੰਨ ਕੇ ਵਰਦੀ ਪਾ ਕੇ ਆਉਂਗਾ।
ਇੱਕ ਹੀ ਭਰਾ ਸੀ? ਕਿੰਨੇ ਭਰਾ ਸੀ?
ਦੋ ਭਰਾ ਸੀ, ਇਹ ਵੱਡਾ ਸੀਗਾ।
ਵਿਆਹੁਣ ਵਾਲਾ ਸੀ?
ਹਾਂਜੀ।
ਵਿਆਹੁਣ ਵਾਲਾ ਸੀ?
ਹਾਂਜੀ, ਇੱਕੀ ਸਾਲ ਦਾ ਸੀ।
ਹੂੰ।